ਸੋ ਇਸ ਲਈ ਮਹਾਰਾਜ ਕਹਿੰਦੇ ਨੇ, ਭਾਈ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ। ਮੇਰੀਆਂ ਊਣਤਾਈਆਂ ਗੁਸਤਾਖੀਆਂ ਨੂੰ ਨਜ਼ਰ ਪਰੋਖੇ ਕਰਦੇ ਹੋਏ ਕਰਤਾ ਪੁਰਖ ਮਿਹਰ ਭਰਿਆ ਹੱਥ ਧਰਦਾ ਹੈ। ਆਪਣੇ ਬਿਰਦ, ਬਿਰਦ ਦਾ ਮਤਲਬ ਹੁੰਦਾ ਹੈ ਸੁਭਾਅ। ਜਿਵੇਂ ਆਪਾਂ ਅਰਦਾਸ ਦੇ ਵਿੱਚ ਬਚਨ ਸੁਣਦੇ ਹਾਂ, ਬੋਲਦੇ ਹਾਂ, ਬਿਰਦ ਕੀ ਪੈਜ, ਸੁਭਾਅ ਦੀ ਲਾਜ ਰੱਖਣੀ, ਬਿਰਦ ਕੀ ਪੈਜ। ਇਸੇ ਤਰ੍ਹਾਂ ਹੀ ਇੱਥੇ ਮਹਾਰਾਜ ਕਹਿੰਦੇ ਨੇ, ਪਰਮੇਸ਼ਰ ਨੇ ਆਪਣੇ ਸੁਭਾਅ ਦੀ ਲੱਜਿਆ ਰੱਖੀ, ਪਰਮਾਤਮਾ ਵਾਲਾ ਸੁਭਾਅ। ਕਈ ਵਾਰ ਆਪਾਂ ਕਈ ਪ੍ਰਾਣੀਆਂ ਦੇ ਵਿੱਚ, ਆਪਣੇ ਸੰਗੀ ਸਾਥੀਆਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਇਹ ਸ਼ਬਦ ਬੋਲਦੇ ਵੀ ਹਾਂ, ਸੁਣਦੇ ਵੀ ਹਾਂ ਵੀ ਉਹ ਤਾਂ ਰੱਬ ਦਾ ਹੀ ਰੂਪ ਹੈ, ਉਸ ਨੇ ਮੇਰੇ ਕਿਸੇ ਔਗਣ ਨੂੰ ਚਿਤਾਰਿਆ ਹੀ ਨਹੀਂ, ਰੱਬ ਦਾ ਹੀ ਰੂਪ ਹੈ, ਸਗੋਂ ਆਪਣੇ ਸੁਭਾਅ ਦੀ ਉਹਨੇ ਪਾਲਣਾ ਕੀਤੀ। ਇਹੀ ਤਾਂ ਹੈ ਜ਼ਿੰਦਗੀ ਨੂੰ ਜੀਣਾ, ਜ਼ਿੰਦਗੀ ਨੂੰ ਮਾਣਨਾ। ਨਹੀਂ ਤੇ ਰੋਸਿਆਂ ਦੇ ਵਿੱਚ, ਗਿਲੇ ਸ਼ਿਕਵਿਆਂ ਦੇ ਵਿੱਚ ਹੀ ਲੰਘ ਜਾਂਦੀ ਹੈ ਇਹ ਸੋਹਣੀ ਜ਼ਿੰਦਗੀ ਰੂਪੀ ਰਾਤ। ਸੋ ਮਹਾਰਾਜ ਸਿਖਾਉਂਦੇ ਨੇ ਕਿ ਭਾਈ ਹਮਰੀ ਗਣਤ ਨਾ ਗਣੀਆਂ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਪਰਮੇਸ਼ਰ ਨੇ ਆਪਣੇ ਸੁਭਾਅ, ਆਪਣੇ ਬਿਰਦ ਦੀ ਲਾਜ ਰੱਖੀ ਤੇ ਮੇਰੀ ਕੋਈ ਵੀ ਗਿਣਤੀ ਮਿਣਤੀ ਨਾ ਕੀਤੀ, ਸਗੋਂ ਮਿਹਰ ਭਰਿਆ ਹੱਥ ਧਰ ਕੇ ਸਿਰ ਤੇ ਹਮੇਸ਼ਾ ਹੀ ਆਪਣੇ ਬਿਰਦ ਦੀ ਪਾਲਣਾ ਕਰਦੇ ਹੋਏ ਸਦਾ ਸਦਾ ਰੰਗ ਮਾਣ, ਸਦਾ ਸਦਾ ਵਾਸਤੇ, ਭਾਵ ਹਮੇਸ਼ਾ ਹੀ ਮੈਂ ਉਸ ਦੇ ਪ੍ਰੇਮ ਰੰਗ ਨੂੰ ਮਾਣ ਰਿਹਾ ਹਾਂ, ਉਹ ਵਰਤਾ ਰਿਹਾ ਹੈ।
ਔਰ ਹਉ ਦੇ ਬੰਦ ਚ ਕੇਂਦਰੀ ਭਾਵ ਜੋ ਸ਼ਬਦ ਆ, ਤੇ ਇਸ ਵਿੱਚ ਮਹਾਰਾਜ ਫਿਰ ਸਾਨੂੰ ਹੋਰ ਹੌਸਲਾ ਬੁਲੰਦ ਕਰਦੇ, ਸਾਨੂੰ ਧਰਵਾਸ ਦਿੰਦੇ ਹੋਏ ਮਾਰਗਦਰਸ਼ਨ ਕਰਦੇ ਨੇ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਕਿਉਂਕਿ ਸਾਡੇ ਅੰਦਰ ਸਵਾਲ ਤਾਂ ਉੱਠੇਗਾ ਨਾ, ਜਦੋਂ ਗੁਰੂ ਕਾ ਇਹ ਵਾਕ ਸੁਣਦੇ ਹਾਂ ਭਈ ਗੁਰੂ ਮਹਾਰਾਜ ਜੀ ਕੀ ਕਹਿ ਰਹੇ ਨੇ ਕਿ ਹਮਰੀ ਗਣਤ ਨਾ ਗਣੀਆਂ ਕਾਈ, ਮੇਰੀ ਕੋਈ ਗਿਣਤੀ ਮਿਣਤੀ ਕੀਤੀ ਹੀ ਨਹੀਂ ਪਰਮੇਸ਼ਰ ਨੇ, ਵੀ ਤੂੰ ਕੌਣ ਹੈ, ਕਿਹੜੀ ਜਾਤ ਦਾ ਹੈ, ਕਿਹੜੀ ਪਾਤ ਦਾ ਹੈ, ਕਿਹੜੇ ਰੰਗ ਦਾ ਹੈ, ਕਿਹੜੇ ਰੂਪ ਦਾ ਹੈ, ਕਿਹੜੀ ਤੇਰੀ ਯੋਗਤਾ ਕੀ ਹੈ, ਉੱਚਾ ਲੰਮਾ ਸੋਹਣਾ ਜਾਂ ਕੋਝਾ ਇਤਿਆਦਿ, ਕਿੰਨੇ ਤੂੰ ਪਾਪ ਕੀਤੇ, ਧਰਮ ਪੁੰਨ ਕੀਤੇ, ਦਾਨ ਕੀਤੇ ਇਤਿਆਦਿ। ਕਹਿੰਦੇ ਕੋਈ ਗਿਣਤੀ ਕੀਤੀ ਹੀ ਨਹੀਂ ਪਰਮੇਸ਼ਰ ਨੇ। ਨਹੀਂ ਤੇ ਮਨੁੱਖ ਇਹੋ ਜਿਹੇ ਸਹਿਮ ਦੇ ਵਿੱਚ, ਸੰਸੇ ਦੇ ਵਿੱਚ ਹੀ ਫਸਿਆ ਰਹਿੰਦਾ। ਔਰ ਆਪਾਂ ਦੇਖਦੇ ਹੀ ਹਾਂ ਕਿੱਦਾਂ ਆਪਾਂ ਧਰਮ ਦੇ ਸਥਾਨਾਂ ਤੇ ਜਾਂਦੇ ਹਾਂ, ਫਿਰ ਉੱਥੇ ਪ੍ਰੇਮ ਵਾਲੀ ਗੱਲ ਨਜ਼ਰ ਨਹੀਂ ਆਉਂਦੀ, ਸਿਰਫ ਡਰ, ਸਹਿਮ ਹੀ ਨਜ਼ਰ ਆਈ ਜਾਂਦਾ। ਔਰ ਯਤਨ ਕਰਦੇ ਹਾਂ, ਫਿਰ ਚਤਰ ਵੀ ਬਣਦੇ ਹਾਂ, ਕਦੀ ਸੁੱਚਮ, ਕਦੀ ਪਵਿੱਤਰਤਾ, ਕਦੀ ਦਾਨ, ਕਦੀ ਪੁੰਨ, ਕਦੀ ਘਸੁੰਨ ਵੀ ਕਹਿ ਲਈਏ ਤਾਂ ਕੋਈ ਦੂਜੀ ਰਾਏ ਨਹੀਂ, ਐਸਾ ਆਪਾਂ ਕਰਦੇ ਹਾਂ। ਲੇਕਿਨ ਪਰਮੇਸ਼ਰ ਦਾ ਸੁਭਾਅ ਜਿਨ੍ਹਾਂ ਨੇ ਜਾਣਿਆ, ਉਹ ਇਹਨਾਂ ਤੋਂ, ਇਸ ਘੁੰਮਣ ਘੇਰੀਆਂ ਚੋਂ ਨਿਕਲ ਜਾਂਦੇ ਨੇ। ਉਹ ਪ੍ਰੇਮ ਦੀ ਖੇਡ ਖੇਡਦੇ ਹਨ, ਉਹ ਪਰਮੇਸ਼ਰ ਦੇ ਵੱਲੋਂ ਕੀਤੇ ਗਏ ਪ੍ਰੇਮ ਨੂੰ ਪਛਾਣ ਲੈਂਦੇ ਨੇ। ਕੀ ਆਖਦੇ ਨੇ? ਸਾਚਾ ਸਾਹਿਬ ਸਦ ਮਿਹਰਬਾਨ। ਸਾਚਾ ਸਦਾ ਥਿਰ ਰਹਿਣ ਵਾਲਾ ਸਾਹਿਬ ਪਰਮਾਤਮਾ ਅਕਾਲ ਪੁਰਖ, ਜਿਸ ਦੇ ਅਨੇਕਾਂ ਨਾਮ ਰੱਖੇ ਨੇ ਅਸੀਂ, ਸਾਡੇ ਵਡੇਰਿਆਂ ਨੇ ਆਪਣੀ ਆਪਣੀ ਸਮਝ ਜਾਂ ਪਹੁੰਚ ਦੇ ਮੁਤਾਬਕ, ਪਰ ਉਸ ਹਸਤੀ, ਉਹ ਹਸਤੀ ਇੱਕੋ ਹੀ ਹੈ, ਸਰਬ ਵਿਆਪਕ ਹੈ ਤੇ ਸਦੀਵ ਹੈ ਸਾਚਾ ਸਾਹਿਬ। ਤੇ ਦੂਜਾ ਉਹਦਾ ਗੁਣ ਹੈ ਸਦ ਮਿਹਰਬਾਨ। ਪਰਮੇਸ਼ਰ ਹਮੇਸ਼ਾ ਹੀ ਮਿਹਰਬਾਨ ਹੈ।
ਬਸ ਸਾਡੇ ਅਤੇ ਉਹਦੇ 'ਚ ਇਹੀ ਅੰਤਰ ਹੈ, ਅਸੀਂ ਹਮੇਸ਼ਾ ਖੁਸ਼ ਨਹੀਂ ਰਹਿੰਦੇ ਤੇ ਗਮ 'ਚ ਵੀ ਨਹੀਂ ਰਹਿੰਦੇ, ਭਾਲਦੇ ਰਹਿੰਦੇ ਹਾਂ ਖੁਸ਼ੀ ਤੇ ਘਿਰਦੇ ਰਹਿੰਦੇ ਹਾਂ ਗਮਾਂ ਦੇ ਵਿੱਚ। ਇਹ ਸਾਡਾ ਸੁਭਾਅ ਹੈ ਜੀਆਂ ਦਾ। ਲੇਕਿਨ ਪਰਮੇਸ਼ਰ ਦਾ ਸੁਭਾਅ ਐਸਾ ਨਹੀਂ, ਉਹ ਹਮੇਸ਼ਾ ਹੀ ਮਿਹਰਬਾਨ ਹੈ, ਕਿਉਂਕਿ ਸਭ ਉਹਦੇ ਵਿੱਚੋਂ ਉਪਜੇ ਹੋਏ ਹਾਂ ਤੇ ਉਹਦੇ ਵਿੱਚੋਂ ਉਪਜੇ ਹੋਏ ਵਿੱਚ ਚੰਗੇ ਵੀ ਹਾਂ, ਮੰਦੇ ਵੀ ਹਾਂ, ਉੱਚੇ ਵੀ, ਨੀਚੇ ਵੀ, ਪਾਪੀ ਵੀ ਹਾਂ, ਪੁੰਨੀ ਵੀ ਹਾਂ। ਪਾਪ ਪੁੰਨ ਦੋਇ ਭਾਈ, ਦੋਹੀ ਮਿਲ ਕੇ ਸ੍ਰਿਸ਼ਟ ਉਪਾਈ। ਸੋ ਕਰਤਾ ਪੁਰਖ ਹਮੇਸ਼ਾ ਹੀ ਮਿਹਰਬਾਨ ਰਹਿੰਦਾ, ਉਹ ਕਦੀ ਵੀ ਕਰੋਪ ਨਹੀਂ ਹੁੰਦਾ ਸਾਡਾ ਜੀਆਂ ਤੇ, ਜਿਹੜਾ ਕਿ ਜੀਵ ਨੂੰ ਆਮ ਕਰਕੇ ਭੁਲੇਖਾ ਬਣਿਆ ਰਹਿੰਦਾ। ਕਿਤੇ ਨਾ ਕਿਤੇ ਕਹਿੰਦਾ ਹੈ ਵੀ ਮੇਰੇ ਤੇ ਤਾਂ ਕਰੋਪੀ ਹੋ ਗਈ ਰਾਮ ਦੀ, ਰੱਬ ਦੀ। ਕਦੀ ਕਹਿੰਦਾ ਮਿਹਰਬਾਨੀ ਹੋ ਗਈ ਮੇਰੇ ਤੇ। ਗੁਰੂ ਮਹਾਰਾਜ ਜੀ ਕਹਿੰਦੇ ਨਹੀਂ, ਮਿਹਰਬਾਨੀ ਹੀ ਹੋਈ ਹੈ, ਕਰੋਪੀ ਤਾਂ ਉਹਦੇ ਵੱਲੋਂ ਕਦੇ ਹੁੰਦੀ ਹੀ ਨਹੀਂ, ਤੂੰ ਆਪ ਹੀ ਉਹਦਾ ਸ਼ਿਕਾਰ ਬਣ ਜਾਂਦਾ ਕਰੋਪੀ ਦਾ। ਸੂਰਜ ਹੀ ਹੈ ਸੋਮਾ ਊਰਜਾ ਦਾ, ਜਿਸ ਤੋਂ ਧਰਤੀ ਹੈ, ਚੰਦਰਮਾ ਹੈ, ਮੰਗਲ ਹੈ, ਬੁੱਧ ਹੈ, ਸ਼ੁੱਕਰ, ਸ਼ਨੀ ਆਦਿ ਕਈ ਗ੍ਰਹਿ ਨੇ, ਤੇ ਇੱਕ ਗ੍ਰਹਿ ਦੇ ਉੱਤੇ ਜੀਵਨ ਹੈ ਆਪਾਂ ਮੰਨਦੇ। ਤਾਂ ਹੁਣ ਸੂਰਜ ਆਪਣੀ ਸੋਚ ਹੋ ਸਕਦੀ ਹੈ ਵੀ ਸੂਰਜ ਬੜਾ ਗੁੱਸੇ 'ਚ ਹੈ ਜੀ। ਭਾਈ ਉਹਦਾ ਸੁਭਾਅ ਹੈ, ਉਹਨੇ ਊਰਜਾ ਵੰਡਣੀ ਹੈ, ਉਹਦੀ ਵਰਤਾਈ ਹੋਈ ਰੌਸ਼ਨੀ ਦੇ ਵਿੱਚ, ਚਾਨਣ ਦੇ ਵਿੱਚ ਅੱਖਾਂ ਤਾਂ ਆਪਾਂ ਖੋਲ੍ਹ ਕੇ ਚੱਲਣਾ, ਜੇ ਆਪਣੀਆਂ ਅੱਖਾਂ ਬੰਦ ਕਰਕੇ ਸੂਰਜ ਨੂੰ ਉਲਾਂਭੇ ਦਈਏ ਭਈ ਤੂੰ ਰਾਹ ਦਿਖਾ, ਅੱਖਾਂ ਆਪਣੀਆਂ ਨਾ ਖੋਲੀਏ। ਇਹ ਸਾਡੀ ਮਾਨਸ ਪ੍ਰਾਣੀਆਂ ਦੀ, ਜੀਵਾਂ ਦੀ ਆਦਤ ਹਾਲਤ ਹੈ। ਪਰਮੇਸ਼ਰ ਦੀ ਜਿਹੜੀ ਅਵਸਥਾ ਹੈ ਉਹ ਹਮੇਸ਼ਾ ਹੀ ਮਿਹਰਬਾਨੀ ਆਪਣੀ ਦੁਨੀਆ ਰੂਪੀ ਰਚੀ ਹੋਈ ਦੂਜੀ ਕੁਦਰਤ ਦੇ ਵਿੱਚ, ਖੇਡ ਦੇ ਵਿੱਚ ਉਹਨੇ ਹਮੇਸ਼ਾ ਹੀ ਮਿਹਰਬਾਨੀ ਵਰਤਾਈ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਉਸ ਉੱਚੀ ਆਤਮਿਕ ਅਵਸਥਾ ਦਾ ਆਧਾਰ ਕੀ? ਕਹਿੰਦੇ ਭਾਈ ਸੱਚੇ ਸਾਹਿਬ ਮਿਹਰਬਾਨ ਨੇ ਮੇਰੇ ਜੀਵਨ ਦੇ ਵਿੱਚ ਇੱਕ ਐਸਾ ਬੰਨ ਲਾ ਦਿੱਤਾ ਹੈ, ਬੰਦ ਪਾਇਆ ਮੇਰਾ ਸਤਿਗੁਰ ਪੂਰੈ।
ਮੇਰੇ ਸਤਿਗੁਰ ਪੂਰੇ ਨੇ ਪਰਮੇਸ਼ਰ ਦੀ ਰਜ਼ਾ ਵਿੱਚ ਇੱਕ ਐਸਾ ਡੱਕਾ ਲਾ ਦਿੱਤਾ, ਇੱਕ ਐਸਾ ਬੰਦ ਲਾ ਦਿੱਤਾ ਕਿ ਹੁਣ ਉਹਦੇ ਵਿੱਚ ਬੁਰਾਈਆਂ ਆਦਿਕ ਜੋ ਕੁਝ ਵੀ ਬੁਰਾ ਹੈ ਜੀ ਆਤਮਾ ਦੇ ਲਈ, ਉਸ ਨੂੰ ਲੱਗ ਗਿਆ ਬੰਨ, ਡੱਕਾ ਲਾ ਦੇਣਾ, ਨੱਕਾ ਲਾ ਦੇਣਾ ਕਿ ਹੁਣ ਨਹੀਂ ਕੋਈ ਬੁਰਾਈ ਇਹਦੇ ਵਿੱਚ ਆ ਸਕਦੀ, ਕੋਈ ਇਸ ਤਰ੍ਹਾਂ ਦਾ ਹੀ ਪਾਪ ਹਾਵੀ ਨਹੀਂ ਹੋ ਸਕਦਾ ਇਸ ਪ੍ਰਾਣੀ ਤੇ। ਤੇ ਆਪਣੀ ਗੱਲ ਕਰਦੇ ਹਾਂ ਕਿ ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਮੇਰੇ ਪੂਰੇ ਸਤਿਗੁਰ ਨੇ ਬੰਦ ਲਾ ਦਿੱਤਾ ਹੈ। ਭਾਵ ਕਿ ਹੁਣ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼, ਨਿੰਦਾ, ਚੁਗਲੀ, ਖੁਦੀ ਬਖੀਲੀ, ਤਕੱਬਰੀ, ਧਿੰਗੋ, ਜੋਰੀ, ਰਿਸ਼ਵਤਖੋਰੀ ਇਤਿਆਦਿ ਇਹ ਜਿਹੜੇ ਵਿਸ਼ੇ ਵਿਕਾਰ ਸੁੱਖ ਦੇਣ ਵਾਲੇ ਨਹੀਂ, ਹਮੇਸ਼ਾ ਦੁਖੀ ਹੀ ਤਾਂ ਕਰਨਗੇ, ਸੁੱਖ ਕੋਈ ਨਹੀਂ ਦੇਵੇਗਾ ਇਹਨਾਂ ਚੋਂ। ਲੱਗਦਾ ਜ਼ਰੂਰ ਹੈ ਕਿ ਜੇ ਇਹ ਕਰ ਲਵਾਂ, ਇਹ ਹੋ ਜਾਵੇ ਤਾਂ ਸੁਖੀ ਹੋ ਜਾਊਂਗਾ, ਲੇਕਿਨ ਐਸਾ ਨਹੀਂ ਹੋਇਆ ਕਦੀ ਵੀ ਕਿਸੇ ਨਾਲ। ਭੁਲੇਖਾ ਜ਼ਰੂਰ ਪੈ ਸਕਦਾ ਆਪਾਂ ਨੂੰ, ਕਿਉਂਕਿ ਮਹਾਰਾਜ ਕਹਿੰਦੇ ਨੇ ਕੁਦਰਤ ਦਾ ਨਿਯਮ ਹੈ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਾਂਗੇ ਉਹੋ ਜਿਹਾ ਹੀ ਜੰਮਣਾ ਹੈ। ਇਹ ਤਾਂ ਕਰਮਾ ਸੰਦੜਾ ਖੇਤ ਹੈ ਸਾਡਾ ਜੀਵਨ। ਜਿਹੋ ਜਿਹੇ ਕਰਮ ਰੂਪੀ ਬੀਜ ਕਰਮ ਕਮਾ ਕੇ ਬੀਜਾਂਗੇ, ਉਹੋ ਜਿਹਾ ਹੀ ਫਲ ਉਸ ਨੂੰ ਲੱਗਣਾ ਹੈ। ਤੇ ਲੋੜਦੇ ਹਾਂ ਫਲ ਅਸੀਂ ਫਿਰ ਸੁੱਖ, ਸਹਿਜ, ਆਨੰਦ, ਸ਼ਾਂਤੀ ਦੇ ਰੂਪ ਵਿੱਚ। ਤੇ ਹੋਇਆ ਪਿਆ ਹੁੰਦਾ ਹੈ ਕਲਹ, ਕਲੇਸ਼, ਫਰੇਬ, ਧੋਖਾ, ਕੋਈ ਰੋਗ, ਕੋਈ ਸੋਗ ਇਤਿਆਦਿ ਇਹ ਵਿਆਪਦੇ ਨੇ ਫਿਰ। ਸੋ ਮਹਾਰਾਜ ਕਹਿੰਦੇ ਹਨ ਕਿ ਭਾਈ ਕਰਤਾ ਪੁਰਖ ਨੇ, ਸਦਾ ਇੱਥੇ ਰਹਿਣ ਵਾਲੇ ਨੇ ਆਪਣੇ ਬਿਰਦ ਸੁਭਾਅ ਦੀ ਲਾਜ ਰੱਖੀ ਹੈ ਕਿ ਉਹਨੇ ਆਪਣੇ ਪਿਆਰਿਆਂ, ਆਪਣੇ ਭਗਤਾਂ ਦੇ ਜੀਵਨ ਦੇ ਵਿੱਚ ਇੱਕ ਐਸਾ ਬੰਨ ਲਾ ਦਿੱਤਾ ਹੈ ਕਿ ਹੁਣ ਉੱਥੇ ਹੋਰ ਕੋਈ ਦੂਜਾ ਤੀਜਾ ਭਾਵ ਕਿ ਵਿਸ਼ਾ ਵਿਕਾਰ ਹਾਵੀ ਨਹੀਂ ਹੁੰਦਾ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਉਸ ਮਨੁੱਖ ਦੇ ਜੀਵਨ ਵਿੱਚ ਸਰਬ ਕਲਿਆਣ, ਭਾਵ ਕਿ ਸਰਬ ਪਾਸੇ ਤੋਂ ਹੀ, ਜਿਹਨੂੰ ਆਪਾਂ ਕਹਿੰਦੇ ਹਾਂ ਸਰਬ ਪੱਖੀ ਵਿਕਾਸ ਸਾਡਾ ਮਨੁੱਖ ਦਾ, ਪ੍ਰਾਣੀ ਦਾ। ਜਿਉਂ ਉਹਦੇ ਕੋਲ ਜ਼ਰੂਰਤ ਹੈ, ਸਰੀਰ ਮਿਲ ਗਿਆ ਸਾਨੂੰ, ਤਾਂ ਸਰੀਰ ਦੀ ਦਰੁਸਤੀ ਕੁਦਰਤ ਵੱਲੋਂ ਹੀ ਬਣਾ ਕੇ ਭੇਜੀ ਜਾਂਦੀ ਹੈ। ਔਰ ਫਿਰ ਉਸ ਤੋਂ ਬਾਅਦ ਸੋਝੀ ਪ੍ਰਾਪਤ ਹੁੰਦੀ ਹੈ। ਸੋਝੀ ਆਉਣ ਦੇ ਨਾਲ ਤਨ ਦੀ ਦਰੁਸਤੀ ਦਾ ਗਿਆਨ ਹੁੰਦਾ ਹੈ। ਤਨ ਦੀ ਸੋਝੀ ਆਉਂਦੀ ਵੀ ਤਨ ਕਿਆ ਚੀਜ਼ ਹੈ, ਮਨ ਕਿਸ ਨੂੰ ਕਹਿੰਦੇ ਨੇ ਤੇ ਮੈਂ ਫਿਰ ਕੌਣ ਹੋਇਆ। ਗੁਰੂ, ਸੱਚਾ ਗੁਰੂ ਇਹੀ ਗੱਲ ਸਮਝਾਉਂਦਾ ਹੈ ਨਾ। ਜਦੋਂ ਗੁਰੂ ਮਹਾਰਾਜ ਜੀ ਆਖਦੇ ਨੇ ਕੰਚਨ ਕਾਇਆ ਕੋਟ ਗੜ ਵਿੱਚ ਹਰ ਹਰ ਸਿੱਧਾ, ਥੋੜ੍ਹੀ ਤਵੱਜੋ ਦੇਣ ਨਾਲ ਹੀ ਸਮਝ ਆ ਜਾਊਗਾ ਵੀ ਮਹਾਰਾਜ ਕਹਿ ਰਹੇ ਨੇ ਕੰਚਨ ਕਾਇਆ, ਸੋਨੇ ਜੈਸੀ ਕਾਇਆ ਸਰੀਰ, ਕੰਚਨ ਕਾਇਆ ਕੋਟ ਗੜ, ਸੋਨੇ ਦਾ ਕਿਲਾ ਹੈ ਇਹ ਕਾਇਆ। ਤਵੱਜੋ ਵਧੇ ਸਾਡੇ ਅੰਦਰ ਤਾਂ ਮਹਾਰਾਜ ਨੇ ਕੰਚਨ ਸ਼ਬਦ ਵਰਤਿਆ। ਸਦਾ ਰਹੈ ਕੰਚਨ ਸੀ ਕਾਇਆ, ਕਾਲ ਨ ਕਬਹੂ ਵਿਆਪੈ। ਬੜੀ ਥਾਂ ਵਰਤੇ ਸ਼ਬਦ ਇਹ ਕਾਇਆ ਦੇ, ਸਰੀਰ ਦੀ ਸੋਝੀ। ਔਰ ਫਿਰ ਇਸ ਦੀ ਬਾਣੀ ਵੀ ਦਿਖਾਈ ਕਿ ਬਾਣੀ ਦੇ ਵਿੱਚ ਹੀ ਵੀ ਦੇਖ ਲੈ ਇਹ ਹੈ ਕੀ ਚੀਜ਼ ਵੈਸੇ, ਹਾੜ ਮਾਸ ਨਾੜੀ ਕੋ ਪਿੰਜਰ, ਰਕਤ ਬੁੰਦ ਕਾ ਗਾਰਾ ਹੈ ਇਹ। ਲੇਕਿਨ ਜਦੋਂ ਮੁਕਾਬਲੇ ਦੂਜਿਆਂ ਦੇ ਦੇਖੀਏ ਤਾਂ ਇਸ ਜੱਗ ਦੇ ਵਿੱਚ ਵਿਚਰਨ ਦੇ ਲਈ ਇਹ ਪੰਜੇ ਤੱਤਾਂ ਦੀ ਦੇਹੀ ਔਰ ਦੇਹੀ ਦੀ ਦਰੁਸਤੀ, ਇਹ ਸੋਝੀ ਆਉਂਦੀ। ਫਿਰ ਇਸ ਦੇਹੀ ਨੂੰ ਲੱਗੇ ਹੋਏ ਗਿਆਨ ਕਰਮ ਇੰਦਰੇ, ਉਹਨਾਂ ਇੰਦਰਿਆਂ ਦੀ ਸੋਚ ਦਾ ਕੇਂਦਰ ਕਹਿ ਲਈਏ ਜਾਂ ਸਾਰੇ ਫੁਰਨਿਆਂ ਦਾ ਇਕੱਠ, ਉਹ ਮਿਲ ਜਾਂਦਾ ਸਾਨੂੰ ਮਨ। ਉਹਨੂੰ ਕਿਹਾ ਜਾਂਦਾ ਮਨ। ਜੋ ਅੱਖਾਂ ਨੇ ਦੇਖਿਆ, ਕੰਨਾਂ ਨੇ ਸੁਣਿਆ, ਚਮੜੀ ਨੇ ਸਪਰਸ਼ ਕੀਤਾ ਇਤਿਆਦਿ, ਇੰਦਰੀਆਂ ਨੇ ਭੋਗ ਵਿਲਾਸ ਕੀਤੇ, ਇਹ ਬਣ ਗਿਆ ਮਨ। ਇਹਦੀ ਸੋਝੀ ਆਉਂਦੀ ਹੈ ਵੀ ਹੁਣ ਕਿਹੋ ਜਿਹਾ ਰੱਖਣਾ ਆਪਾਂ ਨੇ ਇਸ ਨੂੰ ਬਣਾ ਕੇ। ਤੇ ਅਗਲੀ ਗੱਲ ਮਹਾਰਾਜ ਕਹਿੰਦੇ ਨੇ ਫਿਰ ਆਪੇ ਦੀ ਸੋਝੀ ਆਉਣੀ ਕਿ ਮੈਂ ਹਾਂ ਆਤਮਾ, ਆਤਮ ਦਰਸ਼ਨ, ਅੰਤঃਕਰਨ। ਮੈਂ ਜੋਤ ਨੂੰ, ਮੈਨੂੰ ਆਤਮਾ ਨੂੰ ਵਿਚਰਨ ਦੇ ਲਈ ਮਿਲ ਗਿਆ ਇਹ ਪੰਜ ਤੱਤਾਂ ਦਾ ਸਰੀਰ, ਤੇ ਸਰੀਰ ਦੇ ਨਾਲ ਹੀ ਮਿਲ ਗਿਆ ਇਹਦਾ ਰਥਵਾਨ ਮਨ।
ਹੁਣ ਇਹਨਾਂ ਦੋਨਾਂ ਨੂੰ ਲੈ ਕੇ ਮੈਂ ਕਰਨੀ ਹੈ ਯਾਤਰਾ, ਇਸ ਜੀਵਨ ਦੀ ਯਾਤਰਾ ਨੂੰ ਸਫਲ ਕਰਨਾ ਆਪਣੇ ਆਪੇ ਦੀ ਸੋਝੀ ਪਾ ਕੇ। ਸੋ ਭਾਈ ਸਤਿਗੁਰੂ ਜੀ ਕਹਿੰਦੇ ਨੇ, ਇਸ ਤਰ੍ਹਾਂ ਕੀਤੀ ਮਿਹਰਬਾਨੀ ਕਰਤਾ ਪੁਰਖ ਨੇ ਸਤਿਗੁਰ ਦੇ ਮਿਲਾਪ ਦੇ ਰੂਪ ਵਿੱਚ, ਸਤਿਗੁਰ ਦੇ ਦਿੱਤੇ ਹੋਏ ਗਿਆਨ ਦੇ ਰੂਪ ਵਿੱਚ। ਔਰ ਜਦੋਂ ਇਹ ਸੋਝੀ ਮਿਲ ਜਾਂਦੀ ਹੈ, ਫਿਰ ਇਹ ਮਾਨਸ ਤੋਂ ਤਰੱਕੀ ਕਰਦਾ ਦੇਵਤਾ ਹੁੰਦਾ, ਨਹੀਂ ਤੇ ਡਿੱਗ ਪੈਂਦਾ ਹੈ ਦੂਜੇ ਪਾਸੇ ਨੂੰ ਪਸ਼ੂ। ਮਾਨਸ ਨਾਉ ਤੇ ਕਰਮ ਪਸ਼ੂਆਂ ਵਾਲੇ, ਪਸ਼ੂਆਂ ਤੋਂ ਵੀ ਥੱਲੇ ਜਾ ਡਿੱਗਦਾ ਵਿਚਾਰਾ। ਤੇ ਇੱਕ ਅਵਸਥਾ ਇਹ ਹੈ ਕਿ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਾਨਸ ਤੋਂ ਦੇਵਤਾ ਹੋਣਾ, ਦੇਵਤਾ ਮਤਲਬ ਦੈਵੀ ਗੁਣ, ਦੈਵੀ ਮਤਲਬ ਪ੍ਰਮਾਤਮਾ, ਪਰਮੇਸ਼ਰ ਦੇ ਗੁਣਾਂ ਦਾ ਧਾਰਨੀ ਬਣਨਾ। ਦੂਜੀ ਕੁਦਰਤ ਮਾਇਆ ਹੈ, ਇਹੀ ਕਰਤਾ ਦਾ ਰਚਾਇਆ ਹੋਇਆ ਖੇਲ ਹੈ। ਆ ਸਭ ਕੁਝ ਜੋ ਦਿਸਦਾ ਇਹ ਮਾਇਆ ਹੀ ਹੈ। ਰੂਪ, ਰੰਗ, ਆਕਾਰ, ਰਸ, ਕਸ ਇਤਿਆਦਿ, ਇਹ ਸਭ ਮਾਇਆ ਸਰੂਪ ਹੈ, ਉਸ ਦੀ ਛਾਇਆ ਹੈ। ਕਰਤਾ ਪੁਰਖ ਦੀ ਛਾਇਆ ਇਹ ਸੰਸਾਰ ਮਾਇਆ ਹੈ। ਅਖੀਰ ਚ ਮਹਾਰਾਜ ਫਿਰ ਫਰਮਾਉਂਦੇ ਹਨ ਕਿ ਦੇਖੋ ਭਾਈ, ਸਤਿਗੁਰ ਪੂਰੇ ਦੇ ਲਾਏ ਬੰਦ ਕਾਰਨ ਹੋਈ ਮੇਰੇ ਜੀਵਨ ਦੀ ਕਲਿਆਣ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ, ਜੀਉ ਮਤਲਬ ਜਿੰਦ। ਬਹੁਤ ਕਮਾਲ ਦੀ ਇਹ ਕਰਾਮਾਤ ਹੈ, ਅਲੌਕਿਕ ਅਜ਼ਮਤ ਹੈ, ਕਿਉਂਕਿ ਅਸੀਂ ਅਜ਼ਮਤ ਤੇ ਕਰਾਮਾਤ ਤੇ ਬਹੁਤ ਪ੍ਰਭਾਵਿਤ ਹੁੰਦੇ ਹਾਂ, ਹਮੇਸ਼ਾ ਬਿਸਮਾਦ ਹੋ ਜਾਈਦਾ। ਲੇਕਿਨ ਜਿਹੜਾ ਜਿਹੜੀ ਕਰਾਮਾਤ ਸਾਡੇ ਨਾਲ ਹੋ ਚੁੱਕੀ ਹੈ, ਵਰਤ ਰਹੀ ਹੈ ਹਮੇਸ਼ਾ, ਉਹਦੇ ਵੱਲ ਕਦੀ ਧਿਆਨ ਹੀ ਨਹੀਂ ਗਿਆ। ਉਹ ਹੈ ਜੀਉ ਪਾਏ ਪਿੰਡ ਜਿਨ ਸਾਜਿਆ, ਜਿੰਦ ਟਿਕਾ ਕੇ ਸਰੀਰ ਸਾਜ, ਸਰੀਰ ਦੀ ਸਾਜਨਾ ਕੀਤੀ। ਔਰ ਇੱਥੇ ਬਸ ਨਹੀਂ, ਫਿਰ ਕਹਿੰਦੇ ਦਿੱਤਾ ਪਹਿਨਣ ਖਾਣ।
ਪਹਿਨਣ ਖਾਣ, ਜੀਵਨ ਦੇ ਸਰੀਰ ਦੇ ਗੁਜ਼ਾਰੇ ਹਿੱਤ। ਪਹਿਲਾਂ ਸਰੀਰ ਦਾ ਕੱਪੜਾ ਬਖਸ਼ਿਆ ਤੇ ਅੱਗੇ ਫਿਰ ਅਕਲ ਦੇ ਦਿੱਤੀ ਮਨੁੱਖ ਨੇ, ਹੋਰ ਇਹਦੇ ਉੱਪਰ ਦੀ ਹੋਰ ਕੱਪੜਾ ਬਣਾਇਆ। ਰੋਟੀ, ਕੱਪੜਾ, ਮਕਾਨ ਤੇ ਫਿਲਮਾਂ ਬਣ ਗਈਆਂ, ਵੱਡੀ ਇੰਡਸਟਰੀ ਚੱਲ ਪਈ, ਕਿਤੇ ਕਿੰਨੇ ਵੱਡੇ ਕਾਰੋਬਾਰ ਹੋ ਲਏ। ਤਿੰਨ ਚੀਜ਼ਾਂ ਦੇ ਗਿਆਨ ਦੇ ਵੰਡਣ ਵੰਡਾਉਣ ਦੇ ਹਿੱਤ 'ਚ ਵੀ ਇਹਦਾ ਕੀ ਮਤਲਬ ਹੋਇਆ? ਮਨੁੱਖ ਨੂੰ, ਮਨੁੱਖ ਦੀਆਂ ਲੋੜਾਂ ਇਹ ਰੋਟੀ, ਕੱਪੜਾ ਤੇ ਮਕਾਨ, ਇਹ ਜੀਵਨ ਦੀਆਂ ਜ਼ਰੂਰਤਾਂ ਨੇ, ਲੋੜਾਂ ਨੇ, ਮਨੋਰਥ ਨਹੀਂ ਹੈ। ਬਸ ਇਹੀ ਧਿਆਨ 'ਚ ਰੱਖਣ ਵਾਲੀ ਗੱਲ ਹੈ ਜੋ ਗੁਰੂ ਜੀ ਸਾਨੂੰ ਸਮਝਾਉਂਦੇ ਨੇ, ਤੇਰੀਆਂ ਲੋੜਾਂ ਨੇ, ਕਿਉਂਕਿ ਜੀਵਨ ਸਥਿਰ ਨਹੀਂ ਹੈ, ਇਹ ਬੀਤ ਰਿਹਾ, ਬੀਤ ਜੈ ਹੈ, ਬੀਤ ਜੈ ਹੈ ਜਨਮ ਅਕਾਜ ਰੇ। ਖਾਂਦਿਆਂ ਪਹਿਨਦਿਆਂ ਇਹਦੇ ਵਿੱਚ ਹੀ ਗੁਜ਼ਰ ਰਿਹਾ ਹੈ। ਇਹ ਤੇਰੀ ਗਫਲਤਾ ਦੀ ਨੀਂਦ ਹੈ। ਜਾਗ ਇਹਦੇ ਵਿੱਚੋਂ ਦੇਖ ਧਿਆਨ ਲਾ ਕੇ ਕਦੀ, ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ। ਆਹਾਰ ਖਾਣ ਦੇ ਲਈ ਪਹਿਲਾਂ ਕੱਚੇ ਦੰਦ, ਪਹਿਲਾਂ ਬੁੱਟਾਂ ਦੇ ਨਾਲ ਥਣ ਚੋਖਦਾ ਬੱਚਾ ਦੁੱਧ ਪੀਂਦਾ ਹੈ, ਫਿਰ ਉਹਨੂੰ ਕੱਚੇ ਦੰਦ ਆਉਂਦੇ ਨੇ ਜਿਉਂ ਜਿਉਂ ਲੋੜ ਉਹਦੀ, ਔਰ ਫਿਰ ਉਸ ਤੋਂ ਬਾਅਦ ਹੋਰ ਜ਼ਰੂਰਤ ਵੱਧ ਗਈ ਤਾਂ ਪੱਕੇ ਦੰਦ ਆ ਗਏ। ਕਦੀ ਆਪਾਂ ਉਹਨੂੰ ਕਹਿੰਦੇ ਅਕਲ ਦੀ ਜਾੜ ਆ ਗਈ ਜੀ, ਫਲਾਣਾ ਆ ਗਿਆ। ਇਹ ਸਭ ਕੁਦਰਤ ਦੀਆਂ ਕਰਾਮਾਤਾਂ ਹੀ ਤਾਂ ਹਨ। ਜੀਉ ਪਿੰਡ ਜਿਨ ਸਾਜਿਆ ਦਿੱਤਾ ਪਹਿਨਣ ਖਾਣ, ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਇਹ ਸੋਝੀ ਪ੍ਰਾਪਤ ਹੋਣੀ ਔਰ ਫਿਰ ਉਸਦੇ ਸ਼ੁਕਰਾਨੇ ਦੇ ਵਿੱਚ ਜੁੜ ਜਾਣਾ ਤੇ ਅਰਦਾਸ, ਨਾਮ ਸਿਮਰਨ, ਨਾਮ ਦਾ ਭੋਜਨ, ਨਾਮ ਦੀ ਜਾਚਨਾ ਵਾਲੀ ਅਰਦਾਸ ਹੋਣੀ। ਇਹ ਹੈ ਕਹਿੰਦੇ ਭਾਈ ਸੇਵਕਾਂ ਦੀ ਇੱਜ਼ਤ, ਸੇਵਕਾਂ ਦੀ ਪੈਜ ਰੱਖ ਲਈ ਪਰਮੇਸ਼ਰ ਨੇ। ਤੇ ਜਿਹੜੇ ਸੇਵਕ ਹਨ, ਭਗਤ ਜਨ ਹਨ, ਉਹ ਫਿਰ ਹੋਰ ਕੁਝ ਮੰਗਦੇ ਨਹੀਂ। ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਕਰੀਏ ਆਪਾਂ ਵੀ ਇਹੀ ਅਰਦਾਸ, ਬਣ ਆਵੇ ਗੁਰੂ ਚਰਨਾਂ ਦੇ ਨਾਲ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਤਾਂ ਗਾਵੋ ਹਰੀ ਕੀਰਾ, ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸੁਵਾਰਣਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਘਰ ਧਾਰੀਆ। ਪੰਚ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ, ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ ਪੂਰੇ, ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।